ਉਹਦਾ ਪ੍ਰੇਮ ਬਣ ਗਿਆ ਸਾਧ ਸੰਗਤ ਕਰਨ ਦੇ ਨਾਲ, ਤੇ ਰੋਜ਼ ਹੀ ਸੰਗਤ ਕਰਦਾ ਉਹ, ਰੋਜ਼ ਹੀ। ਇਹ ਵੀ ਸੋਝੀ ਸਾਧ ਸੰਗਤ ਕਿਸੇ ਵਿਰਲੇ ਵਿਧਨ ਆਉਂਦੀ ਆ, ਨਹੀਂ ਤੇ ਕਈਆਂ ਦੀ ਸਾਰੀ ਉਮਰ ਲੰਘ ਜਾਂਦੀ ਆ। ਇੱਥੇ ਵੀ ਇਦਾਂ ਹੀ ਆ, ਕਈ 25-30 ਸਾਲ ਹੋ ਗਏ ਮੇਰੇ ਖਿਆਲ ਸਮਾਗਮ ਕਰਾਉਂਦਿਆਂ ਨੂੰ, ਕਈ ਤਾਂ ਉਧਰ ਲੰਗਰ ਵਿੱਚ ਬਹਿ ਕੇ ਟਾਈਮ ਪਾਸ ਕਰਕੇ ਤੁਰ ਜਾਂਦੇ ਆ। ਦੀਵਾਨ ਵੇਖਣ ਆਏ ਆ ਜੀ, ਵੇਖਣ ਨੂੰ ਭੰਗੜਾ ਪੈਣ ਡਿਆ। ਸੰਗਤ ਕਰਨੀ ਹੁੰਦੀ ਆ, ਵੇਖਣੇ ਨਹੀਂ ਹੁੰਦੇ। ਦੀਵਾਨ ਸੁਣੀਦੇ ਆ, ਗੁਰਮਤਿ ਵਿਚਾਰਾਂ ਸੁਣੀ ਦੀਆਂ, ਵੇਖੀਦਾ ਨਹੀਂ ਹੁੰਦਾ। ਦਰਸ਼ਨ ਹੁੰਦੇ ਆ। ਉਹ ਕਹਿੰਦੇ ਵੇਖਣਾ ਨਹੀਂ ਹੁੰਦਾ, ਦਰਸ਼ਨ ਹੁੰਦੇ ਆ, ਵੇਖਣਾ ਕੁਝ ਹੋਰ ਹੁੰਦਾ। ਇੱਥੇ ਦਰਸ਼ਨ ਹੁੰਦੇ ਆ ਗੁਰੂ ਕੀ ਸੰਗਤ ਦੇ, ਗੁਰੂ ਪਾਤਸ਼ਾਹ ਦੇ, ਸਤ ਸੰਗਤ ਦੇ। ਆਉਣਾ ਕਈਆਂ ਨੇ ਸਮਾਂ ਕੱਢ ਕੇ, ਪਰ ਉਧਰ ਬਹਿ ਬੁ ਕੇ ਤੁਰ ਜਾਣਾ, ਬੰਨੀਆਂ ਬੁੰਨੀਆਂ ਤੇ ਗੱਲਾਂ ਬਾਤਾਂ ਮਾਰ ਕੇ। ਇੱਥੇ ਬਹਿਣਾ ਬੜਾ ਔਖਾ ਜੇ, ਇੱਥੇ ਸੰਗਤ 'ਚ ਬਹਿਣਾ ਬਹੁਤ ਔਖਾ। ਇਹ ਇੱਕ ਤਪ ਹੈ ਸਾਧ ਸੰਗਤ ਜੀ, ਕਿਉਂਕਿ ਉੱਥੇ ਤੇ ਖੁੱਲੀਆਂ ਗੱਲਾਂ ਚੱਲ ਜਾਣੀਆਂ, ਇੱਥੇ ਨਹੀਂ, ਇੱਥੇ ਐ ਟਿਕ ਕੇ ਬਹਿਣਾ ਪਏਗਾ। ਇੱਥੇ ਬੜਾ ਔਖਾ ਜੇ ਬਹਿਣਾ ਸਤਸੰਗਤ ਦੇ ਵਿੱਚ, ਕਿਉਂਕਿ ਇੱਥੇ ਮਰਜ਼ੀ ਨਹੀਂ ਚੱਲਣੀ ਹੈਗੀ। ਇੱਥੇ ਤੇ ਬਹਿਣਾ ਵੀ ਗੁਰੂ ਦੇ ਮੁਤਾਬਕ ਪਏਗਾ, ਵੀ ਚੌਂਕੜਾ ਮਾਰ ਕੇ ਲੱਕ ਸਿੱਧਾ ਕਰਕੇ ਇਦਾਂ ਵੀ ਲੰਮੇ ਨਹੀਂ ਪੈ ਸਕਦੇ ਆਪਾਂ, ਟੇਢੇ ਜਿਹੇ ਹੋ ਗਏ ਵੀ ਚਲੋ ਕੋਈ ਨਹੀਂ, ਵੀ ਇੱਥੇ ਕਿਹੜਾ ਫਿਲਮ ਵੇਖਣ ਦੇ ਆਪਾਂ, ਦੀਵਾਨ ਵੇਖਣ ਚੱਲੇ ਆ। ਨਹੀਂ, ਦੀਵਾਨ ਸੁਣ ਜਾਈਦਾ, ਪੰਡਾਲ ਵਿੱਚ ਹਾਜ਼ਰੀ ਭਰੀ ਦੀ, ਗੁਰੂ ਕਾ ਹਜ਼ੂਰੀ ਵਿੱਚ ਬਹਿ ਕਥਾ ਕੀਰਤਨ ਸੁਣੀ ਦੀ ਆ। ਉਹ ਇੱਕ ਬੱਚੇ ਦਾ ਪ੍ਰੇਮ ਪੈ ਗਿਆ, ਭਾਈ ਮਾਧੋ ਜੀ ਰੋਜ਼ ਕਥਾ ਕਰਦੇ ਆ। ਕਹਿੰਦੇ ਇੱਕ ਦਿਨ ਚੋਰੀ ਹੋ ਗਈ ਸ਼ਹਿਰ ਦੇ ਵਿੱਚ।